ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਆਪ ਦਾ ਜਰਾ ਫੱਲਾ ਫੜ ਲਿਆ ਕਿਉਂ ਫੱਲਾ ਫੜਿਆ ਕੀ ਵਜਾ ਰੇ ਨੇ ਆਪ ਪਾਰਟੀ ਦੇ ਵਿੱਚ ਆਏ ਨੇ ਆਪਾਂ ਗੱਲਬਾਤ ਕਰਾਂਗੇ ਅਸੀਂ ਸ਼ਰਮ ਦੇ ਅਕਾਲੀ ਦਲ ਦੀ ਹਿੱਕ ਨਾ ਹਿੱਕ ਢਾ ਕੇ ਕੁਰਬਾਨੀਆਂ ਦੇ ਕੇ ਖੂਨ ਡੋਲ ਕੇ ਪਾਰਟੀ ਨੂੰ ਸਿਰਜਿਆ ਪਰ ਪਾਰਟੀ ਨੇ ਸਾਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਬਟਾਲਾ ਸ਼ਹਿਰ ਦੇ ਜਿਹੜੇ ਪੰਜ ਵਾਰ ਕੌਂਸਲਰ ਰਹ ਚੁੱਕੇ ਨੇ ਬਲਬੀਰ ਸਿੰਘ ਬਿੱਟੂ ਜੀ ਉਹਨਾਂ ਨੇ ਅਕਾਲੀ ਦਲ ਨੂੰ ਹਲ ਵੀ ਦਾ ਕਹਿ ਕੇ ਤੇ ਆਪ ਦਾ ਜਿਹੜਾ ਪੱਲਾ ਫੜ ਲਿਆ ਕਿਉਂ ਪੱਲਾ ਫੜਿਆ ਕੀ ਵਜਾ ਰਹੀ ਨੇ ਕਿਉਂ ਆਮ ਪਾਰਟੀ ਦੇ ਵਿੱਚ ਆਏ ਨੇ ਆਪਾਂ ਗੱਲਬਾਤ ਕਰਾਂਗੇ ਸਾਡੇ ਨਾਲ ਮੌਜੂਦ ਨੇ ਬਲਬੀਰ ਸਿੰਘ ਬਿੱਟੂ ਸੱਚੀ ਗੱਲ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਬੀਰ ਜੀ ਕੀ ਵਜਾ ਰਹੀ ਹੈ ਕਿ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਤੇ ਆਪ ਦੇ ਵਿੱਚ ਸ਼ਾਮਲ ਹੋਏ ਸਾਰੇ ਪਰਿਵਾਰ ਸਮੇਤ ਕੀ ਕਹਿਣਾ ਚਾਹੁੰਦੇ ਲक्की ਜੀ ਸਾਡਾ ਪਰਿਵਾਰ ਚਾਰ ਪੀੜੀਆਂ ਤੋਂ ਪੰਥਕ ਪਰਿਵਾਰ ਆ ਅਸੀਂ ਸ਼ਰਮਨੇ ਅਕਾਲੀ ਦਲ ਦੀ ਇੱਕ ਨਾ ਇੱਕ ਡਾਹ ਕੇ ਕੁਰਬਾਨੀਆਂ ਦੇ ਕੇ ਖੂਨ ਡੋਲ ਕੇ ਪਾਰਟੀ ਨੂੰ ਸਿਰਜਿਆ ਔਰ ਪਾਰਟੀ ਦੇ ਹਰ ਮੋਰਚੇ ਦੇ ਉੱਤੇ ਜੇਲਾ ਵੀ ਕਟੀਆਂ ਲੜਾਈਆਂ ਵੀ ਲੜੀਆਂ ਪਰਚੇ ਵੀ ਆਪਣੇ ਤੇ ਕਰਾਏ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਪਰ ਪਾਰਟੀ ਨੇ ਸਾਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ ਸਾਡੇ ਵਰਗੇ ਪਹੋਰ ਵੀ ਪੰਥਕ ਪਰਿਵਾਰ ਨੇ ਉਹਨਾਂ ਪਰਿਵਾਰਾਂ ਦੀ ਵੀ ਇਹਨਾਂ ਨੇ ਸਾਰ ਨਹੀਂ ਲਈ ਨਾ ਦੁੱਖ ਵੇਲੇ ਨਾ ਸੁੱਖ ਵੇਲੇ ਸਾਡਾ ਦਮ ਘੁੱਟ ਲਾਪਿਆ ਸੀ ਇਸ ਪਾਰਟੀ ਦੇ ਵਿੱਚ ਸਾਡੇ ਸਿਰ ਤੇ ਉਹਨਾਂ ਲੋਕਾਂ ਨੂੰ ਲਿਆ ਕੇ ਬਿਠਾ ਦਿੱਤਾ ਗਿਆ ਜਿਨ੍ਹਾਂ ਨੇ ਪਾਰਟੀ ਲਈ ਇੱਕ ਕਿਣਕਾ ਮਾਤਰ ਵੀ ਕੰਮ ਨਹੀਂ ਕੀਤਾ ਬਲਕਿ ਸਮੇਂ-ਸਮੇਂ ਤੇ ਪਾਰਟੀ ਦੇ ਪਿੱਠ ਤੇ ਛੁਰਾ ਮਾਰਿਆ ਪਾਰਟੀ ਦੀਆਂ ਮੱਖ-ਵਖਸ਼ ਇਲੈਕਸ਼ਨਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੀ ਮਦਦ ਕਰਕੇ ਆਪਣੇ ਪਾਰਟੀ ਦੇ ਅਹੁਦੇਦਾਰ ਹਰਾਉਂਦੇ ਰਹੇ ਉਹਨਾਂ ਲੋਕਾਂ ਨੂੰ ਅੱਜ ਅੱਗੇ ਲਾ ਦਿੱਤਾ ਗਿਆ ਤੇ ਪੰਥਕ ਪਰਿਵਾਰਾਂ ਨੂੰ ਪਿੱਛੇ ਕਰ ਦਿੱਤਾ ਗਿਆ ਉਹਨਾਂ ਦੇ ਟੈਲੀਫੋਨ ਚੁੱਕਨੇ ਵੀ ਮੁਨਾਸਬ ਨਹੀਂ ਸਮਝਦੇ ਵੱਡੇ ਲੀਡਰ ਇਸ ਕਰਕੇ ਸਾਡਾ ਦਮ ਘੁੱਟਣ ਲੱਪਿਆ ਜਿਸ ਦੇ ਕਰਕੇ ਮਜਬੂਰ ਹੋ ਕੇ ਦਿਲ ਤੇ ਪੱਥਰ ਰੱਖ ਕੇ ਅਸੀਂ ਇਸ ਪਾਰਟੀ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਦਾ ਸੁਭਲਵੀਰ ਜੀ ਐਨੀ ਦਿਨ ਪਾਰਟੀ ਦੇ ਵਿੱਚ ਸਨੇਤ ਪਰਿਵਾਰ ਵਰਕਨਾਂ ਨੇ ਜਿਹੜੀ ਉੱਥੇ ਦਿਨ ਰਾਤ ਮਿਹਨਤ ਕੀਤੀ ਹੈ ਪਾਰਟੀ ਨੂੰ ਕਿਤੇ ਦੀ ਕਿਤੇ ਪਹਚਾਇਆ ਮਨ ਦੇ ਵਿੱਚ ਤੇ ਹੋਇਆ ਹੋਵੇਗਾ ਕਿ ਪਾਰਟੀ ਛੱਡਣ ਲੱਗਿਆ ਕਿੱਦਾਂ ਮਹਿਸੂਸ ਹੋਇਆ ਤੁਹਾਨੂੰ ਮੈਂ ਇਹ ਗੱਲ ਤੇ ਦਿਲ ਤੇ ਪੱਥਰ ਰੱਖ ਕੇ ਹੀ ਇਨਸਾਨ ਐਡਾ ਵੱਡਾ ਫੈਸਲਾ ਲੈਂਦਾ ਇਹ ਪਾਰਟੀ ਵਿੱਚ ਮੇਰੇ ਬਜ਼ੁਰਗਾਂ ਦਾ ਖੂਨ ਗੁੱਲਿਆ ਆ ਉਹਨਾਂ ਨੇ ਆਪਣੇ ਖੂਨ ਨਾਲ ਪਾਰਟੀ ਨੂੰ ਸਿੰਚਿਆ ਵਾ ਇਹ ਪਾਰਟੀ ਛੱਡਣ ਲੱਗਿਆ ਸਾਨੂੰ ਹੀ ਪਤਾ ਵਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਇਹ ਪਾਰਟੀ ਦਿਲ ਤੇ ਪੱਥਰ ਰੱਖ ਕੇ ਛੱਡੀ ਆ ਬਹੁਤ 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 ਵੱਡਾ ਅਫਸੋਸ ਹੈ ਕਿ ਸਾਨੂੰ ਇਹ ਪਾਰਟੀ ਛੱਡ ਕੇ ਦੂਜੀ ਪਾਰਟੀ ਚ ਜਾਣਾ ਪਿਆ ਪਰ ਖੈਰ ਜੋ ਕੁਦਰਤ ਨੂੰ ਮਨਜ਼ੂਰ ਜੋ ਹਾਲਾਤਾਂ ਨੂੰ ਮਨਜ਼ੂਰ ਉਹੀ ਹੁੰਦਾ ਜੋ ਪ੍ਰਮਾਤਮਾ ਕਰੇਗਾ ਸਭ ਅੱਛਾ ਕਰੇਗਾ ਸੋ ਫਿਰ ਹੁਣ ਕਿੰਨੇ ਪਰਿਵਾਰ ਜਿਹੜੇ ਤੁਹਾਡੇ ਨਾਲ ਜਿਹੜੇ ਦਿਨ ਰਾਤ ਮਿਹਨਤ ਅਕਾਲੀ ਦਾਲ ਚ ਕਰਦੇ ਸੀ ਤੇ ਹੁਣ ਇਧਰ ਆਪ ਦਾ ਪੱਲਾ ਫੜ ਲਿਆ ਆਪ ਦੇ ਵਿੱਚ ਆਣਗੇ ਕਿੰਨੇ ਪਰਿਵਾਰ ਨੇ ਤੁਹਾਡੇ ਨਾਲ ਜਿਹੜੇ VOTER SUPPORTER ਨੇ ਉਹ ਜਿਹੜੇ ਉਹਨਾਂ ਦੇ ਨਾਲ ਖੜੇ ਨੇ ਕਿੰਨੇ ਪਰਿਵਾਰਾਂ ਦੀ ਗੱਲ ਨਹੀਂ ਮੇਰੇ ਸਾਰਾ ਹੀ ਮੇਰਾ ਪਰਿਵਾਰ ਆ ਕਿੰਨੇ ਪਰਿਵਾਰ ਤੇ ਤਾਂ ਕੀ ਜੇ ਮੈਂ ਹੋਰ ਪਰਿਵਾਰਾਂ ਨੂੰ ਸ਼ਾਮਲ ਕਰਾਉਣਾ ਹੈ ਕਿਉਂਕਿ ਜਿਹੜਾ ਵੀ ਮੇਰੇ ਨਾਲ ਤੁਰਦਾ ਵਾ ਜੋ ਮਨੇ ਕਾलिੰਦਲ ਦੀ ਪਾਰਟੀ ਲਈ ਵਰਕ ਕਰਦਾ ਰਿਆ ਉਹ ਉਹਦੇ ਨਾਲ ਮੈਂ ਪਰਿਵਾਰ ਵਾਂਗੂ ਵਿਰਚਤ ਕਰ ਰਿਆ ਜੇ ਛੋਟੇ ਬੱਚੇ ਤੇ ਬੱਚਿਆਂ ਵਾਂਗੂ ਜੇ ਬਰਾਬਰ ਦੇ ਤੇ ਭਰਾਵਾਂ ਵਾਂਗੂ ਜੇ ਬਜ਼ੁਰਗਾਂ ਤੇ ਮੈਂ ਆਪਣੇ ਮਾਤਾ ਪਿਤਾ ਵਾਂਗੂ ਉਹਨਾਂ ਦਾ ਸਤਿਕਾਰ ਕਰਦਾ ਰਿਆ ਇਸੇ ਕਰਕੇ ਅੱਜ ਉਹ ਮੇਰੇ ਨਾਲ ਨੇ ਭਾਵੇਂ ਕਿਸੇ ਵੀ ਪਾਰਟੀ 'ਚ ਚਲੇ ਜਾਂਦਾ ਉਹਨਾਂ ਨੇ ਮੇਰਾ ਹੀ ਸਾਥ ਦੇਣਾ ਸੀ ਮੇਰੇ ਨਾਲ ਹੀ ਜਾਣਾ ਸੀ ਕਿਉਂਕਿ ਮੈਨੂੰ ਮਾਣ ਹੈ ਉਹਨਾਂ ਤੇ ਔਰ ਉਹਨਾਂ ਨੂੰ ਮਾਣ ਆ ਮੇਰੇ ਤੇ ਮੇਰੀਆਂ ਸੱਜੀਆਂ ਖੰਭੀਆਂ ਬਾਹਾਂ ਨੇ ਮੇਰੇ ਭੈਣ ਭਰਾ ਨੇ ਔਰ ਮੈਂ ਮਾਨ ਨਾਲ ਇਹ ਗੱਲ ਕਹਿ ਸਕਦਾ ਕਿ ਅੱਜ ਜੇ ਜ਼ਿਲ੍ਹੇ ਗਰਦਾਸਪੁਰ ਦੇ ਵਿੱਚ ਬਲਬੀਰ ਸਿੰਘ ਬਿੱਟੂ ਨੂੰ ਕਿਹਾ ਜਾਂਦਾ ਸੀ ਇਹਦੇ ਪੱਲੇ ਕੁਝ ਨਹੀਂ ਹੈ ਅਕਾਲੀ ਦਲ ਦੇ ਲੀਡਰਾਂ ਵੱਲੋਂ ਤੇ ਮੈਂ ਉਹਨਾਂ ਨੂੰ ਦੱਸ ਦਿਆਂਗਾ ਆਉਣ ਵਾਲੇ ਸਮੇਂ 'ਚ ਕਿ ਬਲਬੀਰ ਸਿੰਘ ਬਿੱਟੂ ਦੇ ਪੱਲੇ ਕੀ ਆ ਔਰ ਪੱਟ ਤੇ ਥਾਪੀ ਮਾਰ ਕੇ ਗੱਲ ਕਹਿਣਾ ਹੈ ਇੱਕ ਤਾਣ ਕੇ ਗੱਲ ਕਹਿਣਾ ਕਿ ਜਰਨਲਾਂ ਵਾਲੀ ਲੜਾਈ ਲੜਾਂਗੇ ਤੇ 20000 ਵੋਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਡੱਬੇ 'ਚੋਂ ਕੱਢ ਕੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਤੇ ਉਹ ਆਮ ਆਦਮੀ ਪਾਰਟੀ ਦੇ ਡੱਬੇ ਵਿੱਚ ਪਾ ਕੇ ਦਿਆਂਗੇ। ਸੋ ਗੱਲਬਾਤ ਕੀਤੀ ਹੈ ਜੇ ਬਲਬੀਰ ਸਿੰਘ ਬਿੱਟੂ ਪਰਿਵਾਰ ਦਾ ਵੀ ਬੜਾ ਸਪੋਰਟ ਹੈ ਤੇ ਵਰਕਰਾਂ ਦਾ ਵੀ ਬੜਾ ਸਪੋਰਟ ਹੈ ਕਹਿੰਦੇ ਨੇ ਕਿ ਆਪਾਂ ਲੀਡਰਾਂ ਵਾਂਗਰਾਂ ਨਹੀਂ ਮਿਲਦੇ ਪਰਵਾਰਿਕ ਮੈਂਬਰਾਂ ਵਾਂਗਰਾਂ ਜਿਹੜਾਏ ਵੋਟਰਾਂ ਸਪੋਰਟਰਾਂ ਨੂੰ ਮਿਲਦੇ ਆ ਬੱਚਾ ਹੋਵੇ ਜਾਂ ਭਾਵੇਂ ਬਜ਼ੁਰਗ ਹੋਵੇ ਤੇ ਭਾਵੇਂ ਜਵਾਨ ਹੋਵੇ ਪੂਰਾ ਗੱਲਬਕਰੀ ਲਾ ਕੇ ਮਿਲਦੇ ਨੇ ਤਾਂ ਇਹੀ ਕਹਿੰਦੇ ਨੇ ਕਿ ਪਿਆਰ ਹੁੰਦਾ ਐਤੋਂ ਪਿਆਰ ਚੱਲਿਆ ਅਕਾਲੀ ਦਲ ਤੇ ਪੂਰਾ ਮਾਨ ਸਨਮਾਨ ਮਿਲਿਆ ਉਹਦੇ ਵਿੱਚ ਵੀ ਬੜੀ ਮਿਹਨਤ ਕੀਤੀ ਦਿਨ ਰਾਤ ਮਿਹਨਤ ਕੀਤੀ ਹੈ ਤਾਂ ਕੁਝ ਗੱਲਾਂ ਕਰਕੇ ਜਿਹੜਾ ਇਹ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ ਹੈ ਤੇ ਆਪ ਦਾ ਫਲਾ ਫਲਾ ਫੜਿਆ ਹੈ ਸੋ ਬੜੀ ਵੱਡੀ ਲੀਡ ਦੇ ਨਾਲ ਜਿਹੜਾ ਇਹ ਉਹ ਜਿਤਾਉਣਗੇ ਆਮ ਪਾਰਟੀ ਨੂੰ ਅਮਰਸ਼ੇਰ ਸਿੰਘ ਸ਼ਰੀ ਕਲਸੀ ਜੀ ਨੂੰ ਸੋ ਵੀਡੀਓ ਨੂੰ ਵਾਤਵਾਤ ਸ਼ੇਅਰ ਕਰਿਓ ਗੱਲਬਾਤ ਕੀਤੀ ਹੈ ਬਲਬੀਰ ਸਿੰਘ ਬਿੱਟੂ ਜੀ ਨਾਲ ਸੋ ਕੈਮਰਾ ਪਰਸਨ ਹੌਣ ਅਗਰ왈 ਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ